ਅਵਤਾਰ ਬਾਈ।
ਬਾਈ ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ। ਵੀਰੇ ਬਾਈ ਜੀ, ਈਦ ਵਾਸਤੇ ਜੇ ਕਿਸੇ ਨੂੰ ਬੱਕਰਿਆਂ ਦੀ ਲੋੜ ਆ, ਖੱਸੀ ਬੱਕਰੇ, ਇਹ ਬੰਦੇ ਪਾਤੜਾਂ ਤੋਂ ਆਏ ਹੋਏ ਨੇ ਸਪੈਸ਼ਲ ਖੱਸੀ ਬੱਕਰੇ ਲੈ ਕੇ।
ਠੀਕ ਆ ਜੀ।
ਜੇ ਕਿਸੇ ਨੂੰ ਆਉਣ ਵਾਲੀ ਮੰਡੀ 'ਚ ਵੀ ਇਦੋਂ ਵੱਧ ਵੈਰਾਈਟੀ ਮਿਲਣੀ ਹੈ। ਪੂਰੇ ਟੌਪ ਕੁਆਲਿਟੀ ਦੇ ਬੱਕਰੇ ਨੇ ਵੀਰੇ ਸਾਰੇ ਖੱਸੀ ਬੱਕਰੇ, ਘੱਟੋ ਘੱਟ ਅੱਸੀ ਅੱਸੀ।
ਇਹਦਾ ਬਾਪ ਰੋਲਾ ਆ ਗਿਆ ਜੀ। ਚੱਲ ਕੋਈ ਨਹੀਂ ਬਾਈ, ਦੁਬਾਰਾ ਦੱਸ ਹੁਣ।
ਦੱਸਣਾ ਕੀ ਹੈ ਵੀਰੇ, ਤੁਹਾਡੇ ਸਾਹਮਣੇ ਆ ਦੇਖੋ, ਅੱਸੀ ਅੱਸੀ ਨੱਬੇ ਨੱਬੇ ਕਿਲੋ ਦੇ ਬੱਕਰੇ ਨੇ, ਪੂਰੇ ਟੌਪ ਕੁਆਲਿਟੀ ਦੇ ਬੱਕਰੇ ਨੇ। ਜਿਹੜੇ ਹੁਣ ਬੱਕਰੇ ਆ ਜੇ ਇਹਨਾਂ ਕੋਲ ਬਾਈਆਂ ਕੋਲ ਘੱਟ ਲੈ ਕੇ ਆਏ ਨੇ, ਆਉਣ ਵਾਲੀ ਮੰਡੀ ਦੇ ਉੱਪਰ ਜੇ ਕਿਸੇ ਨੂੰ ਈਦ ਵਾਸਤੇ ਬੱਕਰੇ ਚਾਹੀਦੇ ਨੇ, ਪੂਰੀ ਟੌਪ ਕੁਆਲਿਟੀ ਦੇ ਬੱਕਰੇ ਮਿਲਣਗੇ। ਖੱਸੀ ਬੱਕਰੇ ਨੇ ਸਾਰੇ, ਪੂਰੇ ਸਿਰੇ ਦੇ ਬੱਕਰੇ ਨੇ।
ਹੂੰ
ਨਿਗਾਹ ਮਾਰ ਕੇ ਦੇਖੋ ਬੱਕਰਿਆਂ ਦੀ ਸ਼ਾਈਨਿੰਗ, ਪੂਰੀ ਟੌਪ ਕੁਆਲਿਟੀ।
ਇਹ ਕਹਿੰਦੇ ਪੰਜਾਹ ਸੱਠ ਨਾਗ ਹੈਗੇ ਆ ਸਾਡੇ ਕੋਲੇ ਬਾਈ।
ਉਹਨਾਂ ਲਿਆ ਪੁੱਤ ਓਏ।
ਉਹਦੇ ਨਹੀਂ ਗਿਆ ਲਿਆ।
ਹੂੰ ਇਹਦਾ ਪੂਰੇ ਟੌਪ ਕੁਆਲਿਟੀ ਦੇ ਬੱਕਰੇ ਨੇ ਵੀਰੇ। ਬੱਕਰਿਆਂ ਦੀ ਸ਼ਾਈਨਿੰਗ ਦੇਖ ਸਕਦੇ ਹੋ। ਕਿਸੇ ਬੱਕਰੇ ਦੇ ਉੱਪਰ ਜਿਹੜੇ ਆਪਾਂ ਕਹਿੰਦੇ ਆ ਵਾਲ ਜ਼ਿਆਦਾ ਫਾਲਤੂ ਨਹੀਂ ਹੈਗੇ। ਰੋਕ ਕੇ ਰੱਖ ਵੀ।
ਰੋਕ ਰੋਕ ਕੇ ਦੇਖੀ ਕਿੰਨਾ
ਅਜੇ ਪ੍ਰੀਤ ਵੀਰੇ ਇਹਨਾਂ ਨੇ ਬੱਕਰੇ ਘੱਟ ਲੈ ਕੇ ਆਏ ਨੇ, ਇਹਨਾਂ ਨੂੰ ਪਤਾ ਨਹੀਂ ਸੀ ਮੰਡੀ ਬਾਰੇ, ਜਾਣਕਾਰੀ ਨਹੀਂ ਸੀ।
ਠੀਕ ਆ।
ਅਗਲੀ ਮੰਡੀ ਤੇ ਬਾਈ ਕਹਿੰਦੇ ਸਾਡੇ ਕੋਲ ਸੱਠ ਸੱਤਰ ਬੱਕਰੇ ਹੈਗੇ, ਉਹ ਸਾਰੇ ਲੈ ਕੇ ਪਹੁੰਚਣਗੇ।
ਹੂੰ
ਵੀ ਸਾਰੇ ਵੀਰਾਂ ਨੂੰ ਬੇਨਤੀ ਹੈ, ਜੇ ਕਿਸੇ ਨੂੰ ਈਦ ਵਾਸਤੇ ਵੈਰਾਈਟੀ ਚਾਹੀਦੀ ਹੈ, ਮਨ ਚਾਹੀ ਵੈਰਾਈਟੀ ਮਿਲੂ। ਬੱਕਰਿਆਂ ਦੇ ਕੱਦ ਕਾਠ ਬਹੁਤ ਸੋਹਣੇ ਨੇ, ਚਾਲੀ ਚਾਲੀ ਇੰਚ ਹਾਈਟ ਦੇ ਬੱਕਰੇ ਨੇ। ਅਜੇ ਦੁੱਗੇ ਨੇ, ਕੁਛ ਚੌਗੇ ਨੇ। ਠੀਕ ਹੈ, ਬਹੁਤ ਵਧੀਆ ਕੁਆਲਿਟੀ ਪਹੁੰਚੀ ਹੋਈ ਆ।
ਬਾਕੀ ਮੰਡੀ 'ਚ ਤਾਂ ਊਂ ਵੀ ਫੁੱਲ ਰੌਣਕਾਂ ਨੇ ਜੀ। ਅਹ ਪਹੁੰਚ ਸਕਦੇ ਹੋ, ਮੰਡੀ ਤਾਂ ਐਤਕੀ ਭਰੀ ਪਈ ਆ ਅਵਤਾਰ, ਫੁੱਲ ਕੰਮ ਹਨਾ, ਫੁੱਲ ਆ ਕੰਮ ਮੰਡੀ 'ਚ, ਪੂਰੀਆਂ ਰੌਣਕਾਂ।
ਹਾਂਜੀ, ਫੁੱਲ ਵੀਰੇ ਫੁੱਲ, ਬੱਲੇ ਬੱਲੇ ਆ। ਜਿਵੇਂ ਸੀਜ਼ਨ ਦੀ ਸਾਨੂੰ ਲੱਗਦਾ ਸੀ ਮੰਡੀ 'ਤੇ ਫਰਕ ਪਊਗਾ,
ਵਿਆਹ ਮੰਡੀ ਦਾ ਲੱਗਦਾ ਸੀ ਆਪਾਂ ਨੂੰ ਵੀ ਐਤਕੀ ਮੰਡੀ ਡਾਊਨ ਰਹੂ।
ਮੰਡੀ ਡਾਊਨ ਰਹੂ, ਪਰ ਮੰਡੀ ਬਾਬੇ ਦੀ ਫੁੱਲ ਕਿਰਪਾ ਵੀਰੇ।
ਹੂੰ ਤਾਂ ਆਹ ਸਾਈਡ ਵੀ ਫੁੱਲ ਆ, ਦੇਖ ਸਕਦੇ ਹੋ ਤੁਸੀਂ। ਪਰ ਤੰਬੂ ਐਤਕੀ ਬਹੁਤ ਨਜ਼ਾਰੇਦਾਰ ਲਾਏ ਵੇ ਇਹਨਾਂ ਨੇ। ਤੇ ਭਾਈ ਕਿਸੇ ਨੂੰ ਲੋੜ ਆ, ਬੱਕਰਿਆਂ ਦਾ ਹੋਇਆ ਪਿਆ ਹੜ, ਖਾਣ ਪੀਣ ਦਾ ਵੀ ਫੁੱਲ ਪ੍ਰਬੰਧ ਆ ਮੰਡੀਆਂ 'ਚ, ਜਿਹੜਾ ਕੁਛ ਮਰਜ਼ੀ ਲੈ ਸਕਦੇ।